ਹਾਂਜੀ ਦੋਸਤੋ, ਪਹੁੰਚੇ ਆਪਾਂ ਮੂੰਗੀ ਦੇ ਖੇਤ ਦੇ ਵਿੱਚ। ਗੱਲ ਕਰਾਂਗੇ ਵੀ ਇਸ ਟਾਈਮ ਕਿਹੜੀਆਂ-ਕਿਹੜੀਆਂ ਸਪਰੇਆਂ ਇਸ ਲਈ ਜ਼ਰੂਰੀ ਨੇ। ਬਣੇ ਰਹੋ ਸਾਡੇ ਨਾਲ। ਉਸ ਸਭ ਤੋਂ ਪਹਿਲਾਂ ਵੀ ਜਿਹੜੇ ਸੱਜਣਾਂ ਨੇ ਹਜੇ ਤੱਕ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਤੇ ਚੈਨਲ ਆਪਣਾ ਫੋਲੋ ਕਰ ਲਓ। ਆਪਾਂ ਗੱਲ ਕਰਾਂਗੇ ਹੁਣ ਜਿਹੜੀ ਤੁਸੀਂ ਮੂੰਗੀ ਦੇਖ ਰਹੇ ਹੋ, ਇਹ ਤਕਰੀਬਨ ਮੂੰਗੀ ਬਹੁਤ ਜਿਹੜੀ ਸੋਹਣੀ ਤੇ ਬੜੀ ਫੱਬੀ ਹੋਈ ਮੂੰਗੀ ਹੈ। ਲੇਕਿਨ ਇਹਦੇ ਵਿੱਚ ਰਾਜ ਕੀ ਹੈ, ਫਾਰਮਰ ਨੇ ਆਪਦੇ ਸਿਸਟਮ ਨਾਲ ਇਹ ਕੰਮ ਕੀਤਾ ਕਿ ਕਹਿਣ ਦੇ ਮੁਤਾਬਕ ਜੋ ਸਪਰੇਆਂ ਹੋਈਆਂ ਉਹ ਕਰਵਾਈਆਂ ਤੇ ਅੱਜ ਜਿਹੜਾ ਮੂੰਗੀ ਦਾ ਕੱਦ ਕਾਠ ਬਹੁਤ ਜ਼ਿਆਦਾ ਜਿਹੜਾ ਹੈਗਾ ਸੋਹਣਾ। ਹੁਣ ਬਹੁਤ ਸਾਰੇ ਸਾਡੇ ਫਾਰਮਰ ਵੀ ਕੀ ਕਹਿੰਦੇ ਆ, ਕਿਉਂਕਿ ਉਹ ਜਿਵੇਂ ਸਟੈਪ ਬਾਈ ਸਟੈਪ ਹਰ ਇੱਕ ਵਰਾਇਟੀ ਨੂੰ ਇੱਕੋ ਪੱਖ ਨਾਲ ਦੇਖਦੇ ਆ, ਲੇਕਿਨ ਉੱਥੇ ਸਾਡਾ ਜਿਹੜਾ ਨੁਕਸਾਨ ਹੈ ਉਹ ਹੋ ਜਾਂਦਾ, ਕਿਉਂਕਿ ਕੁਛ ਕੁ ਵਰਾਇਟੀਆਂ ਇਹੋ ਜਿਹੀਆਂ ਨੇ ਜਿਹੜੀਆਂ ਕੱਦ ਘੱਟ ਕਰਦੀਆਂ, ਕੁਛ ਕੁ ਇਹੋ ਜਿਹੇ ਜਿਹੜੀਆਂ ਕੱਦ ਵੱਧ ਕਰਦੀਆਂ, ਕਈ ਵਰਾਇਟੀਆਂ ਖੁਰਾਕ ਘੱਟ ਲੈਂਦੀਆਂ, ਕਈ ਵਰਾਇਟੀਆਂ ਖੁਰਾਕ ਵੱਧ ਲੈਂਦੀਆਂ। ਆਪਾਂ ਉਸੇ ਵਿਸ਼ੇ 'ਤੇ ਗੱਲ ਕਰਨੀ ਹੈ। ਦੇਖੋ, ਵਰਾਇਟੀਆਂ ਸਾਰੀਆਂ ਟੌਪ ਦੀਆਂ, ਵਰਾਇਟੀ ਕੋਈ ਨਹੀਂ ਮਾੜੀ, ਸਾਰੀਆਂ ਚੰਗੀਆਂ ਤੇ ਚੰਗੇ ਝਾੜ ਵਾਲੀਆਂ ਵਰਾਇਟੀਆਂ ਨੇ ਸਾਰੀਆਂ, ਲੇਕਿਨ ਕਰੈਕਟਰ ਦਾ ਫਰਕ ਹੁੰਦਾ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਕਿ ਇੱਕ ਮਾਂ ਪਿਓ ਦੇ ਬੱਚੇ ਹੋਣ ਤੇ ਉਹ ਸਾਰਿਆਂ ਕੱਦ ਕਾਠ ਬਰਾਬਰ ਹੋਵੇ, ਉਹ 'ਚ ਕੋਈ ਵੱਡੇ ਛੋਟੇ ਦਾ ਫਰਕ ਜਿਹੜਾ ਉਹ ਰਹਿ ਜਾਂਦਾ ਹੁੰਦਾ। ਤੇ ਉਸੇ ਕਰਕੇ ਆਪਾਂ ਇਸ ਵਿਸ਼ੇ 'ਤੇ ਗੱਲ ਕਰ ਰਹੇ ਸੀਗੇ ਵੀ ਜਿੱਥੇ ਹੁਣ ਕੱਦ ਘੱਟ ਹੈ, ਤੁਸੀਂ ਦੇਖ ਲਓ ਕਿ ਹੁਣ ਜਿਵੇਂ ਇਹ ਮੂੰਗੀ ਦਾ ਕੱਦ ਵੀ ਬਹੁਤ ਵਧੀਆ, ਲੇਕਿਨ ਇਹਨੂੰ ਦੋ ਵਾਰੀ ਕਿਸ਼ਤਾਂ ਦੇ ਵਿੱਚ ਜਿਹੜੀ ਰੇਹ ਹੈ, ਯੂਰੀਆ, ਉਹ ਦਿੱਤੀ ਗਈ ਹੈ। ਹੁਣ ਆਪਾਂ ਜਿਹੜੀ ਫਰੂਟ ਵਾਸਤੇ ਜਿਹੜੀ ਸਪਰੇਅ ਹੈ ਉਹ ਇਹਨਾਂ ਨੂੰ ਕਰਾਉਣੀ ਹੈ ਤੇ ਤਕਰੀਬਨ ਇਦੋਂ ਇੱਕ ਹਫ਼ਤਾ ਪਹਿਲਾਂ ਆਪਾਂ ਤੇ ਬਾਰਾਂ ਤਰੇੜ ਦੀ ਸਪਰੇਅ ਉਹ ਕਰਾਈ ਹੈ, ਜਿਹਦਾ ਰਿਜ਼ਲਟ ਬਹੁਤ ਸੋਹਣਾ ਬਣਿਆ ਤੇ ਮੂੰਗੀ ਦਾ ਜਿਹੜਾ ਕਲਰ ਪੂਰਾ ਚੇਂਜ ਹੋ ਗਿਆ। ਤੇ ਹੁਣ ਆਪਾਂ ਜਿਹੜੀ ਦਵਾਈਆਂ ਕਰਾ ਰਹੇ ਹਾਂ ਉਹ ਫਰੂਟ ਵਾਸਤੇ ਤੇ ਕਰਵਾ ਰਹੇ ਹਾਂ। ਤੇ ਫਰੂਟ ਵਾਸਤੇ ਜਿਹੜੀ ਦਵਾਈਆਂ ਹੋਈਆਂ, ਤੁਸੀਂ ਸਾਡੇ ਕੰਟੈਕਟ ਕਰਕੇ ਫੋਨ 'ਤੇ ਪੁੱਛ ਸਕਦੇ ਹੋ, ਕਿਉਂਕਿ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਜਿਹੜੀਆਂ ਰੈਕਮੈਂਡ ਨਹੀਂ ਹੁੰਦੀਆਂ ਤੇ ਸਾਨੂੰ ਥੋੜ੍ਹਾ ਜਿਹਾ ਪ੍ਰੋਬਲਮ ਉਹ ਆ ਜਾਂਦੀ ਹੈ, ਅਸੀਂ ਡਾਇਰੈਕਟਲੀ ਤੁਹਾਨੂੰ ਨਹੀਂ ਦੱਸ ਸਕਦੇ। ਤੇ ਇੱਕ ਫਿਰ ਉਸ ਤੋਂ ਵੱਧ ਜਿਹੜਾ ਜਿਵੇਂ ਮੂੰਗੀ ਦਾ ਕਈ ਵਾਰੀ ਫਾਰਮਰ ਵੀ ਕੀ ਕਰਦੇ ਆ ਕਿ ਜ਼ਿਆਦਾ ਰੇਹ ਪਾਉਣ ਦੇ ਕਾਰਨ ਜਿੱਥੇ ਹਾਈਟ ਜ਼ਿਆਦਾ ਲੰਬੀ ਹੋ ਚੁੱਕੀ ਹੈ, ਉੱਥੋਂ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਕਿ ਜਿਵੇਂ ਆਪਣਾ ਚੌਲੇ ਦੀ ਵੱਲ ਡੰਡੀ ਕੱਢਦੀ ਹੈ, ਕਈ ਵਾਰੀ ਮੂੰਗੀ ਇਸ ਤਰ੍ਹਾਂ ਡੰਡੀ ਕੱਢਣ ਲੱਗ ਜਾਂਦੀ ਆ। ਉਸ ਨੂੰ ਰੋਕਣ ਵਾਸਤੇ ਤੁਸੀਂ ਜਿਵੇਂ ਘਰੜਾ ਕੰਪਨੀ ਦੀ ਚਮਤਕਾਰ ਆਉਂਦੀ ਹੈ, ਤੁਸੀਂ ਉਹ ਕਰ ਸਕਦੇ ਹੋ।
ਉਹਦੀ ਡੋਜ਼ ਚਾਰ ਸੌ ਗ੍ਰਾਮ ਕਿੱਲਾ ਰਹਿਣ ਵਾਲੀ ਹੈ, ਜਾਂ ਤੁਸੀਂ ਜਿਵੇਂ ਤਬੋਲੀ ਆਪਣੀ ਆਉਂਦੀ ਹੈ ਉਹ ਕਰ ਸਕਦੇ ਹੋ, ਉਹਦੀ ਡੋਜ਼ ਹੈ ਜਿਹੜੀ ਉਹ ਤਕਰੀਬਨ ਚਾਲੀ ਗ੍ਰਾਮ ਪ੍ਰਤੀ ਏਕੜ ਹਿਸਾਬ ਨਾਲ ਰਹਿਣ ਵਾਲੀ ਹੈ। ਧਿਆਨ ਇਹ ਰੱਖਿਓ ਕੋਈ ਦਵਾਈ ਸ਼ਾਮ ਦੇ ਟਾਈਮ ਠੰਡੇ ਟਾਈਮ ਕਰਨੀ ਆ। ਅਤੇ ਹੁਣ ਜਦੋਂ ਇੰਨਾ ਹਰਾਪਣ ਹੋਣ ਦੇ ਕਾਰਨ ਜਿਹੜੀ ਸੁੰਡੀ ਆ ਉਹ ਵੀ ਅਟੈਕ ਕਰੂਗੀ, ਤੁਸੀਂ ਉਹਦੇ ਵਾਸਤੇ ਮਸਟੈਂਗ ਜਿਹੜੀ ਆਪਣੀ ਦਵਾਈ ਹੈ ਡੇਢ ਸੌ ਗ੍ਰਾਮ ਪ੍ਰਤੀ ਏਕੜ ਹਿਸਾਬ ਨਾਲ ਪਾ ਸਕਦੇ ਹੋ, ਅਤੇ ਜਿਹੜਾ ਬਾਰਾਂ ਤਰੇਹਠ ਹੈ ਉਹ ਤਿੰਨ ਸੌ ਤੀਹ ਗ੍ਰਾਮ ਪ੍ਰਤੀ ਕਿੱਲੇ ਹਿਸਾਬ ਨਾਲ ਜਿਹੜੀ ਸਪਰੇਅ ਆ ਉਹ ਕਰਦੇ ਰਹੋ। ਜਿੱਥੇ ਕੋਈ ਪ੍ਰੋਬਲਮ ਖੁਸ਼ਕੀ ਦੀ ਆਈ ਉੱਥੇ ਤੁਸੀਂ ਮਾੜਾ ਦੇਖ ਲਿਓ, ਕਿਉਂਕਿ ਹੁਣ ਇੱਕ ਵਾਰ ਤੁਸੀਂ ਖੇਤ ਜਾ ਕੇ ਬਿਲਕੁਲ ਉਹਨੂੰ ਹਿਲਾ ਕੇ ਦੇਖਦੇ ਰਹੋ, ਕਿਉਂਕਿ ਇੱਕ ਵਾਰ ਚਿੱਟੇ ਮੱਛਰ ਦਾ ਅਟੈਕ ਜ਼ਰੂਰ ਆਊਗਾ। ਫਿਰ ਆਪਾਂ ਜੋ ਅਟੈਕ ਕਰਨਾ ਉਸ ਹਿਸਾਬ ਨਾਲ ਫਿਰ ਉਹਦੀ ਆਪਣਾ ਜਿਹੜਾ ਹੱਲ ਆਪਾਂ ਉਹ ਬਣਦਾ ਕਰਾਂਗੇ। ਅਤੇ ਬਾਕੀ ਦਾ ਸਾਰੇ ਵੀਰਾਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਤੁਸੀਂ ਆਪਣੀ ਚੈਨਲ ਹੈਗਾ ਆਪਣਾ ਉਹਨੂੰ ਸਬਸਕ੍ਰਾਈਬ ਕਰਿਓ, ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਸਾਡੇ ਹੋਰ ਫਾਰਮਰ ਵੀਰਾਂ ਤੱਕ ਵੀਡੀਓ ਪਹੁੰਚ ਜਾਂਦੀਆਂ ਨੇ। ਕਈ ਵਾਰੀ ਕਿਸੇ ਬੰਦੇ ਨੂੰ ਜਿਵੇਂ ਕਹਿੰਦੇ ਵੀ ਸਵਾਹ ਚੁੰਡੀ ਆਰਾਮ ਆ ਜਾਂਦਾ, ਕਈ ਵਾਰੀ ਸਾਡੀ ਕਮਲੀ ਜਿਹੀ ਕੀਤੀ ਹੋਈ ਗੱਲ ਕਿਸੇ ਬੰਦੇ ਰਾਸ ਆ ਜਾਂਦੀ ਹੈ, ਤਾਂ ਉਹ ਗੱਲ ਦਾ ਪੂਰਾ ਪੂਰਾ ਜਿਹੜਾ ਫਾਇਦਾ ਉਹ ਉਠਾ ਲੈਂਦੇ ਆ ਅਤੇ ਜਿਹੜੀ ਫਸਲ ਹੈ ਉਹ ਚੰ ਤੰਦਰੁਸਤ ਹੋ ਜਾਂਦੀ ਹੈ। ਬਾਕੀ ਸਾਡੇ ਫਾਰਮਰ ਵੀਰਾਂ ਕੋਲ ਹੋਰ ਕੋਲੇ ਬਹੁਤ ਸਾਰੇ ਸੁਝਾਅ ਹੋਣਗੇ ਮੁੰਦੀ ਮੂੰਗੀ ਦੇ ਪ੍ਰਤੀ, ਕਈ ਵੀ ਸਾਡੇ ਬਹੁਤ ਜ਼ਿਆਦਾ ਸੁਲਝੇ ਹੋਏ ਨੇ, ਬਹੁਤ ਫਾਰਵਰਡ ਫਾਰਮਰ ਨੇ, ਜੇ ਕੋਈ ਨਾ ਕੋਈ ਰਾਏ ਹੁੰਦੀ ਸਾਨੂੰ ਦੇ ਸਕਦਾ। ਸੋ ਸਭ ਦਾ ਧੰਨਵਾਦ ਜੀ, ਜਿਉਂਦੇ ਵਸਦੇ ਰਹੋ, ਬਾਬਾ ਨਾਨਕ ਤੁਹਾਨੂੰ ਸਦਾ ਖੁਸ਼ ਰੱਖੇ ਜੀ ਸਭ ਨੂੰ।